ਮੇਰੇ ਸਤਿਕਾਰਯੋਗ ਰਾਮਬਾਗ ਕਮੇਟੀ ਦੇ ਮੈਂਬਰ ਸਾਹਿਬਾਨ, ਸੇਵਾ ਸਮਿਤੀ ਦੇ ਮੈਂਬਰ ਸਾਹਿਬਾਨ, ਮੋਦੀ ਅੰਕਲ, ਸਾਰੀ ਟੀਮ ਉਹਨਾਂ ਦੀ, ਅਸ਼ੋਕ ਅੰਕਲ ਜਿਨ੍ਹਾਂ ਨੇ ਪਰਿਵਾਰ ਨੇ 11 ਲੱਖ ਰੁਪਈਆ ਜਿਹੜੀ ਅੱਜ ਸ਼੍ਰੀ ਕ੍ਰਿਸ਼ਨਾ ਜਿਹੜੀ ਆਪਣੀ ਲੈਬ ਦਾ ਉਦਘਾਟਨ ਕੀਤਾ, ਉਹਦੇ ਲਈ ਮੈਂ ਬਹੁਤ ਵਧਾਈ ਵੀ ਦਿੰਦਾ ਤੇ ਬਹੁਤ ਧੰਨਵਾਦ ਵੀ ਕਰਦਾ ਕਿ ਬਹੁਤ ਵੱਡਾ ਜਿਹੜਾ ਯੋਗਦਾਨ ਇਹਨਾਂ ਨੇ ਪਾਇਆ। ਤੇ ਬਾਕੀ ਵੱਡੀ ਗੱਲ ਇਹ ਹੈ ਕਿ ਜਿਹੜਾ ਦਾਨ ਦੇਣ ਵਾਲਾ ਹੁੰਦਾ, ਉਹ ਉੱਥੇ ਹੀ ਦਿੰਦਾ ਜਿੱਥੇ ਵਿਸ਼ਵਾਸ ਬਣਿਆ ਹੋਵੇ। ਤੇ ਵਿਸ਼ਵਾਸ ਕੋਈ ਇੱਕ ਦੋ ਦਿਨਾਂ 'ਚ ਨਹੀਂ, ਕੋਈ ਇੱਕ ਦੋ ਸਾਲਾਂ 'ਚ ਨਹੀਂ। ਜੇ ਵਿਸ਼ਵਾਸ ਬਣਿਆ ਤਾਂ ਇਹਦੇ ਪਿੱਛੇ ਜਿਹੜੀ ਨਿਰਸਵਾਰਥ ਇਸ ਦੇ ਮੈਂਬਰਾਂ ਨੇ ਕਈ ਦਹਾਕਿਆਂ ਤੋਂ ਬਰਨਾਲੇ ਦੇ ਲੋਕਾਂ ਦੀ ਸੇਵਾ ਕੀਤੀ ਹੈ, ਉਹਦੇ ਕਰਕੇ ਬਣਿਆ ਕਿ ਅੱਜ ਸ਼ਹਿਰ ਚੋਂ ਮੈਨੂੰ ਲੱਗਦਾ, ਕਿਉਂਕਿ ਹੁਣ ਵੀ ਅਸੀਂ ਬੈਠੇ ਅੰਦਰ ਗੱਲਾਂ ਕਰ ਰਹੇ ਸੀ ਵੀ ਕਦੇ ਬਾਜ਼ਾਰ 'ਚ ਮੰਗਣ ਨਹੀਂ ਗਏ। ਇੱਥੇ ਜੋ ਕੁਝ ਬਣਿਆ ਲੋਕਾਂ ਦੇ ਦਾਨ ਨਾਲ, ਲੋਕਾਂ ਦੀ ਸੇਵਾ ਦੇ ਨਾਲ ਬਣਿਆ। ਤੋਂ ਬਣਿਆ ਤਾਂ ਹੈ ਕਿਉਂਕਿ ਤੁਸੀਂ ਲੋਕਾਂ ਦੇ ਵਿੱਚ ਇੱਜ਼ਤ ਕਮਾਈ ਹੈ ਤੇ ਨਿਰਸਵਾਰਥ ਹੋ ਕੇ ਇੱਥੇ ਸੇਵਾ ਜਿਹੜੀ ਹੈ ਕੀਤੀ ਹੈ, ਜਿਹਦੇ ਕਰਕੇ ਅੱਜ ਲੋਕਾਂ ਦਾ ਜਿਹੜਾ ਵਿਸ਼ਵਾਸ ਬਣਿਆ ਵੀ ਜੇ ਪੰਜੀ ਦੇਵਾਂਗੇ ਤਾਂ ਪੰਜੀ ਦੀ ਪੰਜੀ ਕੋਲੋਂ ਤਾਂ ਹੋਰ ਪੰਜੀ ਪਾ ਦੇਣਗੇ, ਉਹ ਸਾਰੀ ਦੀ ਸਾਰੀ ਜਿਹੜੀ ਇੱਥੇ ਲੱਗਣੀ ਹੈ। ਸੋ ਮੈਂ ਇਹਦੇ ਲਈ ਸਾਰੇ ਮੈਂਬਰਾਂ ਨੂੰ ਬਹੁਤ ਵਧਾਈ ਜਿਹੜੀ ਹੈ ਉਹ ਦਿੰਦਾ, ਕਿਉਂਕਿ ਲਗਾਤਾਰ ਮੇਰੇ ਨਾਲ ਵੀ ਜਦੋਂ ਤੋਂ ਮੈਂ ਕਹਿ ਲਓ ਵੀ ਰਾਜਨੀਤੀ ਸਰਗਰਮ ਹੋਇਆ ਜਾਂ ਇਸ ਤੋਂ ਪਹਿਲਾਂ ਵੀ ਜਿੰਨਾ ਕੁ ਮੇਰੀ ਕਹਿ ਲਓ ਵੀ ਸਮਝ ਹੈ, ਜਦੋਂ ਤੋਂ ਮੈਂ ਲੋਕਾਂ 'ਚ ਵਿਚਰਨਾ ਸ਼ੁਰੂ ਕੀਤਾ, ਮੈਂ ਹਮੇਸ਼ਾ ਦੇਖਿਆ ਕਿ ਹਰ ਇੱਕ ਦੀ ਇੱਥੇ ਲੋੜਵੰਦ ਦੀ ਜਿਹੜੀ ਸੇਵਾ ਹੈਗੀ, ਧਰਮਾਂ ਤੋਂ, ਜਾਤਾਂ ਤੋਂ ਉੱਪਰ ਉੱਠ ਕੇ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਤੇ ਹੁਣ ਵੀ ਜਿਹੜੀ ਲੈਬ ਇੱਥੇ ਚੱਲ ਰਹੀ ਹੈ, ਦੱਸਿਆ ਗਿਆ ਕਿ ਤਿੰਨ ਡਾਕਟਰ ਜਿਹੜੇ ਆ ਬੈਠਣੇ ਆ, ਮਹਿਜ 20 ਰੁਪਏ ਜਿਹੜੀ ਪਰਚੀ ਉਹ ਲਈ ਜਾਂਦੀ ਹੈ ਤੇ ਫ੍ਰੀ ਜਿਹੜੀਆਂ ਨੇ ਦਵਾਈਆਂ ਦਿੱਤੀਆਂ ਜਾਂਦੀਆਂ। ਤੇ ਉਹਦੇ ਲਈ ਵੀ IOL ਜਿਹੜੀ ਦਵਾਈਆਂ ਦੇ ਰਹੀ ਹੈ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ, ਕਿਉਂਕਿ ਸਾਰਿਆਂ ਦੇ ਰਲ ਮਿਲ ਕੇ ਸਹਿਯੋਗ ਨਾਲ ਜਿਹੜੀ ਇਹ ਸੇਵਾ ਜਿਹੜੀ ਆ ਉਹ ਚੱਲ ਰਹੀ ਹੈ। ਤੇ ਮੈਨੂੰ ਲੱਗਦਾ ਵੀ ਜਿਹੜਾ ਕੋਈ ਇੱਥੇ ਆਉਂਦਾ ਹੋਣਾ, ਕਿਸੇ ਤੋਂ ਕੋਈ ਜਾਤ ਨਹੀਂ, ਧਰਮ ਨਹੀਂ, ਅਮੀਰ ਹੈ, ਗਰੀਬ ਹੈ, ਨਹੀਂ ਪੁੱਛਿਆ ਜਾਂਦਾ ਹੋਣਾ। ਇਹ ਸਭ ਤੋਂ ਵੱਡੀ ਸੇਵਾ ਜਿਹੜੀ ਇਨਸਾਨੀਅਤ ਦੀ ਸੇਵਾ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਨਹੀਂ, ਅੱਜ ਦੇ ਯੁੱਗ ਦੇ ਵਿੱਚ ਨਾ ਤੁਸੀਂ ਪੂਰੀ ਦੁਨੀਆ ਦੇ ਵਿੱਚ ਇੱਕ ਜਿਹੜਾ ਕੱਟੜਤਾ ਵਾਲਾ, ਲੋਕਾਂ ਨੂੰ ਧਰਮਾਂ ਦੇ ਨਾਮ ਤੇ, ਜਾਤਾਂ ਦੇ ਨਾਂ ਤੇ ਵੰਡਣ ਵਾਲਾ ਜਿਹੜਾ ਇੱਕ ਕਹਿ ਲਓ ਵੀ ਫਿਰਕਾ ਪ੍ਰਸਤ ਜਿਹੜੇ ਇਦਾਂ ਦੇ ਲੋਕ ਹੈ, ਇਹ ਵੱਧ ਚੜ੍ਹ ਕੇ ਅੱਜ ਦੇ ਸਮੇਂ ਦੇ ਵਿੱਚ ਸਰਗਰਮ ਨੇ। ਇਕੱਲੇ ਭਾਰਤ ਨਹੀਂ, ਦੁਨੀਆ ਦੇ ਵਿੱਚ ਇੱਕ ਜਿਹੜੇ ਰਾਈਟ ਵਿੰਗ ਨੇ, ਜਿਹੜੇ ਰੈਡੀਕਲਸ ਹੈ, ਉਹਨਾਂ ਦਾ ਜਿਹੜਾ ਦਬਦਬਾ ਹੈ ਉਹ ਵੱਧ ਰਿਹਾ। ਤੇ ਅੱਜ ਕਿਉਂਕਿ ਪੰਜਾਬ ਉਹ ਸੂਬਾ ਹੈਗਾ ਜਿੱਥੇ ਸਾਰੇ ਧਰਮਾਂ ਦੇ ਲੋਕ ਰਲ ਮਿਲ ਕੇ ਜਾਤਾਂ ਪਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਇਕੱਠੇ ਰਹਿੰਦੇ ਆ, ਤੇ ਬੜੇ ਲੋਕਾਂ ਨੇ ਇਹਨਾਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਹੈ ਤੇ ਕਦੇ ਪਾੜ ਨਹੀਂ ਸਕੇ। ਮੈਂ ਬੜੇ ਵਾਰੀ ਆ ਕਈ ਜਗ੍ਹਾ ਕਈ ਬੜੇ ਤੱਤੇ ਬਿਆਨ ਦੇ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ, ਮੈਂ ਉੱਥੇ ਵੀ ਇਹ ਗੱਲ ਦਾ ਕਈ ਵਾਰ ਜ਼ਿਕਰ ਕੀਤਾ ਕਿ ਭਾਈ ਕਨ੍ਹਈਆ ਸਿੱਖ ਧਰਮ ਦੇ ਵਿੱਚ ਵੀ ਸਭ ਤੋਂ ਵੱਡੀ ਉਦਾਹਰਨ ਹੈ ਕਿ ਜਦੋਂ ਮੁਗਲਾਂ ਦੇ ਨਾਲ ਯੁੱਧ ਲੱਗਿਆ ਹੋਇਆ ਸੀ, ਸਿੱਖਾਂ ਦਾ ਜਦੋਂ ਕਹਿ ਲਓ ਵੀ ਕਤਲ ਕੀਤੇ ਜਾ ਰਹੇ ਸੀ, ਉਸ ਸਮੇਂ ਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਨੇ ਕਿਹਾ ਕਿ ਵੀ ਜੇ ਤੂੰ ਮੱਲਮ, ਪੰਜਾਬ ਦੇ ਲੋਕ, ਸਾਡੇ ਸਾਰੇ ਧਰਮਾਂ ਦੇ ਲੋਕ ਜਿਹੜੇ ਆ ਉਹਨੂੰ ਨਿਭਾ ਰਹੇ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ ਤੇ ਉਮੀਦ ਕਰਦਾ ਆਉਣ ਵਾਲੇ ਸਮੇਂ 'ਚ ਵੀ, ਜਿਵੇਂ ਪਹਿਲਾਂ ਦੱਸਿਆ ਅੰਦਰ ਸੰਧੂ ਸਾਹਿਬ ਹੱਸ ਰਹੇ ਸੀ ਵੀ ਬਹੁਤ ਪੁਰਾਣਾ ਸਮਾਂ ਹੋ ਗਿਆ ਇੱਕ ਸਿਆਸੀ ਪਾਰਟੀ ਨਾਲ ਇਹਨਾਂ ਨੇ, ਮੈਂ ਕਰ ਨਹੀਂ ਸਕਦਾ ਸਿਆਸੀ ਬੰਦਾ, ਵੀ ਉਦੋਂ ਤੋਂ ਇਹ ਸੰਸਥਾ ਚੱਲ ਰਹੀ ਹੈ। ਤੇ ਅੰਕਲ ਨੇ ਵੀ ਉਹਦੇ ਜਵਾਬ 'ਚ ਕਿਹਾ ਵੀ ਭਾਈ ਉਹ ਤਾਂ ਤਿੱਤਰ ਬਿੱਤਰ ਹੋ ਗਏ ਹੋਊਗਾ, ਕੋਈ ਜਿਹੜੇ ਕੋਈ ਛੋਟੀ ਉਮਰ ਦਾ ਕੋਈ ਭਾਂਦੀ ਹੋਵੇ ਜਿਹੜੇ ਉਸ ਉਹਦੇ 'ਚ ਹੋਊਗਾ ਵੀ ਜਦੋਂ ਮੈਨੂੰ ਲੱਗਦਾ ਵੀ ਤੁਰਿਆ ਵੀ ਨਹੀਂ ਜਾਂਦਾ ਹੋਣਾ, ਪਰ ਇਹ ਸੰਸਥਾ ਇਸੇ ਤਰ੍ਹਾਂ ਮੈਂ ਉਮੀਦ ਕਰਦਾ ਵੀ ਆਉਣ ਵਾਲੇ 60 ਸਾਲਾਂ ਦਾ ਵੀ ਇਸ ਤਰ੍ਹਾਂ ਚੱਲਦੀ ਰਹੂਗੀ। ਕੋਈ ਪ੍ਰਧਾਨ ਹੋਣਗੇ, ਕੋਈ ਮੈਂਬਰ ਹੋਣਗੇ, ਕੋਈ ਮੇਰੀ ਜਗ੍ਹਾ ਕੋਈ 60 ਸਾਲ ਬਾਅਦ ਵੀ, ਕਿਉਂਕਿ ਲੋਕਤੰਤਰ ਰਹਿਣਾ ਇੱਥੇ, ਕੋਈ ਐਮਪੀ ਮੇਰੇ ਵਾਂਗੂ ਉਦੋਂ ਵੀ ਆਊਗਾ, ਤੇ ਪਰ ਇਹ ਸੰਸਥਾ ਇਸੇ ਤਰ੍ਹਾਂ ਚੱਲਦੀ ਰਹੇ ਤੇ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਇਸੇ ਤਰ੍ਹਾਂ ਬਣਿਆ ਰਹੇ। ਤੇ ਬਾਕੀ ਪੈਸੇ ਦੀ ਮੈਨੂੰ ਲੱਗਦਾ ਨਹੀਂ ਕਿ ਸਾਡੇ ਬਰਨਾਲੇ 'ਚ ਕੋਈ ਖਾਸ ਤੌਰ ਤੇ ਸੰਸਥਾ ਲਈ ਕੋਈ ਕਮੀ, ਕੋਈ ਨਵਾਂ ਕੰਮ ਸ਼ੁਰੂ ਕਰਨਾ ਹੋਵੇ ਆ ਸਕਦੀ ਹੈ, ਕਿਉਂਕਿ ਮੈਨੂੰ ਬੜੀ ਜਗ੍ਹਾ ਜਾਣ ਦਾ ਮੌਕਾ ਮਿਲਦਾ, ਮੈਂ ਅੱਗੇ ਵੀ ਜ਼ਿਕਰ ਕਰਦਾ, ਕਿਸੇ ਤੁਸੀਂ ਧਾਰਮਿਕ ਸਥਾਨ ਤੇ ਚਲੇ ਜਾਓ, ਜੇ ਉੱਥੇ 100 ਲੰਗਰ ਹੈ ਤਾਂ ਵਿੱਚੋਂ 20 ਬਰਨਾਲੇ ਦੇ ਹੋਣਗੇ ਤੇ ਬਾਕੀ 80 ਸਾਰੇ ਕਹਿ ਲਓ ਵੀ ਵਿੱਚੇ ਪੰਜਾਬ, ਹਰਿਆਣਾ, ਬਾਕੀ ਸਾਰੇ ਜਿਹੜੇ ਸ਼ਹਿਰ। ਹਮੇਸ਼ਾ ਹਰ ਜਗ੍ਹਾ ਕੋਈ ਸਮਾਜ ਸੇਵਾ ਦੇ ਕੰਮ ਹੈ, ਕੋਈ ਧਾਰਮਿਕ ਕੰਮ ਨੇ, ਹਮੇਸ਼ਾ ਇਹ ਸ਼ਹਿਰ ਦੇ ਲੋਕ ਜਿਹੜੇ ਆ ਕਦੇ ਪਿੱਛੇ ਨਹੀਂ ਹਟਦੇ। ਤੇ ਬਾਕੀ ਮੈਂ ਤੁਹਾਡਾ ਆਪਣਾ, ਤੇ ਮੈਂ ਕਿਉਂਕਿ ਸਾਡੀ ਜਿਹੜੀ ਐਮਪੀਆਂ ਦੀ ਗ੍ਰਾਂਟ ਹੁੰਦੀ ਆ 2.5-2.5 ਕਰੋੜ ਦੀ ਜਿਹੜੀ ਆ ਉਹ ਕਿਸ਼ਤ ਆਉਂਦੀ ਆ, ਤੇ ਬਹੁਤੇ ਮੈਂ ਐਤਕੀ ਕਿਸ਼ਤ ਤੋਂ ਜਿਹੜੇ ਆ ਪ੍ਰੋਮਿਸ ਕਰੀ ਬੈਠਾ। ਸਾਡੇ ਆ ਚੇਅਰਮੈਨ ਸਾਹਿਬ, ਐਮਸੀ ਸਾਹਿਬ ਖਾਨ ਬੈਠੇ ਆ, ਰੋਜ਼ ਕਿਸੇ ਨਾ ਕਿਸੇ ਨੂੰ ਵੀ ਇੱਥੇ ਜੋ ਸੰਸਥਾ ਇੱਥੇ ਜੋ, ਪਰ ਫਿਰ ਵੀ ਮੈਂ 2.5 ਕਰੋੜ ਦੀ ਕਿਸ਼ਤ ਦੇ ਵਿੱਚੋਂ, ਕਿਉਂਕਿ ਉਹ 'ਚੋਂ ਥੋੜੇ ਪੈਸੇ ਬਚੇ ਆ, ਮੈਂ 11 ਲੱਖ ਰੁਪਈਆ ਜਿਹੜਾ ਇਸ ਵਾਰੀ ਦੀ ਕਿਸ਼ਤ ਤੋਂ ਜਿਹੜਾ ਮੈਂ ਤੁਹਾਨੂੰ ਜ਼ਰੂਰ ਦੇਵਾਂਗਾ। ਤੇ ਬਾਕੀ ਅੱਗੇ ਵੀ ਫੇਰ ਕਿਹੜਾ ਮੈਨੂੰ ਇਹ ਤਾਂ ਇਹ ਹੁੰਦਾ ਨਾ ਵੀ ਜਿਹੜੇ ਦੂਜੇ ਤੁਹਾਡੇ ਐਮਪੀ ਸੀ ਕਦੇ 5 ਸਾਲਾਂ 'ਚ ਇੱਕ ਅੱਧੀ ਵਾਰੀ ਗੇੜ 'ਚ ਆਏ ਹੋਣਗੇ, ਮੈਂ ਤਾਂ ਰੋਜ਼ ਇੱਥੇ ਆਉਣਾ, ਰੋਜ਼ ਤੁਸੀਂ ਸਾਰਿਆਂ ਨੇ ਮਿਲਣਾ, ਤੇ ਫੇਰ ਕਿਹੜਾ ਮੈਂ ਤੁਹਾਡੇ ਤੋਂ ਕਿਤੇ ਭੱਜ ਜਾਣਾ। ਮੈਂ ਤੁਹਾਡਾ, ਜੋ ਮੇਰਾ ਹੈ ਉਹ ਤੁਹਾਡਾ, ਤੇ ਹਮੇਸ਼ਾ ਤੁਹਾਡੇ ਲਈ ਜਿਹੜਾ ਉਹ ਹਾਜ਼ਰ ਹਾਂ। ਸੋ ਮੈਂ 11 ਲੱਖ ਰੁਪਈਆ ਇਸ ਕਿਸ਼ਤ ਤੋਂ ਦੇਊਂਗਾ, ਅੱਗੇ ਜੋ ਤੁਸੀਂ ਹੁਕਮ ਲਾਓਗੇ ਉਹਦੇ ਲਈ ਵੀ ਮੈਂ। ਸੋ ਬਾਕੀ ਮੈਂ ਦੁਬਾਰਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਹਮੇਸ਼ਾ ਤੁਸੀਂ ਬੁਲਾਉਣੇ ਹੋ, ਬਹੁਤ ਪਿਆਰ ਸਤਿਕਾਰ ਮੈਨੂੰ ਹਮੇਸ਼ਾ ਇਸ ਸੰਸਥਾ ਤੋਂ ਮਿਲਦਾ ਹੈ ਤੇ ਉਮੀਦ ਕਰਦਾ ਵੀ ਆਉਣ ਵਾਲੇ ਸਮੇਂ 'ਚ ਵੀ ਤੁਸੀਂ ਹਮੇਸ਼ਾ ਪਿਆਰ ਸਤਿਕਾਰ ਹੈ ਜਿਹੜਾ ਉਹ ਦਿੰਦੇ ਰਹੋਗੇ। ਸੋ ਮੈਂ ਦੁਬਾਰਾ ਮੋਦੀ ਅੰਕਲ ਦਾ ਜਿਹੜੇ ਬਹੁਤ ਕਹਿ ਲਓ ਵੀ ਇੰਨੀ ਜਦੋਂ ਬੰਦੇ ਤੋਂ ਚੱਲਿਆ ਵੀ ਨਾ ਜਾਂਦਾ ਹੋਵੇ, ਹਾਂ, 16 ਆਪਰੇਸ਼ਨ ਜਿਹੜੇ ਆ ਹੁਣ ਤੱਕ ਹੋ ਚੁੱਕੇ ਆ, ਫਿਰ ਵੀ ਜਿਹੜੀ ਸੇਵਾ ਨਹੀਂ ਛੱਡਦੇ। ਇੱਥੇ ਆ ਕੇ ਜਿਹੜੇ ਆ ਉਹ ਬੈਠ ਜਾਂਦੇ ਆ, ਮੈਨੂੰ ਲੱਗਦਾ ਹੁਣ ਤਾਂ ਘਰ ਦੇ ਵੀ ਕਹਿੰਦੇ ਹੋਣਗੇ ਵੀ ਭਾਈ ਟਿਕ ਜਾਓ, ਜਦੋਂ ਸਿਹਤ ਇਜਾਜ਼ਤ ਨਹੀਂ ਦਿੰਦੀ। ਪਰ ਬੜੀ ਲੰਬੇ ਅਰਸੇ ਤੋਂ ਇਸੇ ਤਰ੍ਹਾਂ ਸੇਵਾ ਕਰਦੇ ਆ। ਪ੍ਰਮਾਤਮਾ ਇਹਨਾਂ ਨੂੰ ਹੋਰ ਤੰਦਰੁਸਤੀ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ, ਕਿਸੇ ਤਰ੍ਹਾਂ ਜਿਹੜੀ ਸੇਵਾ ਨੇ ਉਹ ਕਰਦੇ ਰਹਿਣ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮੇਰੀ ਇੰਨੀ ਹਾਜ਼ਰੀ ਕਬੂਲ ਕਰਿਓ ਤੇ ਮੈਂ ਬਹੁਤ ਜਲਦੀ ਚਾਹਾਂ, ਮਾਫੀ ਚਾਹਣਾ ਕਿ ਮੈਨੂੰ ਅੰਕਲ ਹੁਣ ਨਿਕਲਣਾ ਪੈਣਾ।